ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਤੇ ਕਿਵੇਂ ਹੋ ਤੁਸੀਂ? ਉਮੀਦ ਹੈ ਤੁਸੀਂ ਸਾਰੇ ਹੀ ਚੰਗੇ ਹੋਵੋਗੇ। ਤੇ ਅੱਜ ਦਾ ਦਿਨ ਜੋ ਹੁੰਦਾ ਹੈ ਚੜ੍ਹਦੇ ਸੂਰਜ ਤੋਂ ਜੋ ਹੈ ਸ਼ੁਰੂ ਹੁੰਦਾ ਹੈ। ਤੇ ਬਸ ਜੀ, ਚੜ੍ਹਦੇ ਸੂਰਜ ਨੂੰ ਤਾਂ ਹਰ ਕੋਈ ਸਲਾਮ ਕਰਦਾ ਹੀ ਹੈ। ਤੇ ਬਾਹਰ ਦਾ ਤੁਸੀਂ ਵਿਊ ਵੇਖ ਸਕਦੇ ਹੋ, ਇਹ ਮਾਰਨਿੰਗ ਟਾਈਮ ਹੈ। ਤੇ ਬਸ ਜੀ, ਹਰੀ ਭਰੀ ਜੋ ਹੈ ਤੁਸੀਂ ਮੱਕੀ ਵੇਖ ਸਕਦੇ ਹੋ ਤੇ ਜੋ ਹੈ ਖਾਲੇ ਵੇਖ ਸਕਦੇ ਹੋ ਪਾਣੀ ਨਾਲ ਭਰੇ ਹੋਏ। ਤੇ ਬਸ ਜੀ, ਪਾਣੀ ਲੱਗਿਆ ਹੋਇਆ ਹੈ ਅੱਜ ਮੱਕੀ ਨੂੰ, ਬਹੁਤ ਗਰਮੀ ਹੋ ਗਈ ਹੈ। ਤੇ ਹੁਣ ਜੋ ਹੈ ਟਾਈਮ ਨਾਲ ਪਾਣੀ ਦੇਣ ਦੀ ਤਿਆਰੀ ਤਾਂ ਹੁੰਦੀ ਹੀ ਰਹਿੰਦੀ ਹੈ। ਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਆਨੰਦ ਮਾਣਦੇ ਹਾਂ ਠੰਡੀਆਂ ਠੰਡੀਆਂ ਵਗਦੇ ਪਾਣੀ ਦੀਆਂ ਲਹਿਰਾਂ ਦਾ। ਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਤੁਹਾਨੂੰ ਵਿਖਾਉਂਦੇ ਹਾਂ ਲੱਗੀਆਂ ਛੱਲੀਆਂ ਮੱਕੀ ਦੇ ਬੂਟਿਆਂ ਤੇ। ਬਸ ਜੀ, ਛੱਲੀਆਂ ਲੱਗੀਆਂ ਨੇ, ਜਦੋਂ ਵੀ ਆਪਾਂ ਤੋੜਾਂਗੇ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਕਿ ਕਿਸ ਤਰ੍ਹਾਂ ਜੋ ਹੈ ਮੱਕੀ ਤੋੜੀ ਦੀ ਹੈ ਤੇ ਜੋ ਹੈ ਭੁੰਨ ਕੇ ਖਾਈ ਦੀ ਹੈ। ਤੇ ਬਸ ਜੀ, ਕਈਆਂ ਲਈ ਤਾਂ ਇਹ ਸਰਪ੍ਰਾਈਜ਼ ਹੀ ਹੋਣਾ ਕਿ ਛੱਲੀਆਂ ਦੇ ਬੂਟੇ ਕਿਵੇਂ ਲੱਗਦੇ ਨੇ। ਤੇ ਇਸ ਤੋਂ ਬਾਅਦ ਜੀ ਆਪਾਂ ਆ ਜਾਂਦੇ ਹਾਂ ਟਿਊਬਵੈੱਲ ਵੱਲ ਤੇ ਪਾਣੀ ਲੱਗਿਆ ਹੋਇਆ ਸੀਗਾ। ਤੇ ਇਸ ਤੋਂ ਬਾਅਦ ਮੰਮੀ ਜੀ ਆ ਗਏ ਸੀਗੇ ਮੁਆਇਨਾ ਕਰਨ ਕਿ ਕਿਵੇਂ ਦਾ ਹਾਲ ਹੈ ਜੋ ਕਿਚਨ ਗਾਰਡਨ ਦਾ ਹੈ ਉਹਨਾਂ ਦੇ। ਤੇ ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ, ਤੁਸੀਂ ਵੇਖ ਰਹੇ ਹੋ Baljit Goldy daily vlogs. ਤੇ ਅੱਜ ਜੋ ਹੈ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਦਾ ਜੋ ਰੂਟੀਨ ਵੀਡੀਓ ਹੈ। ਤੇ ਅਸੀਂ ਜੋ ਹੈ ਅੱਜ ਹੈ ਸੰਗਰਾਂਦ ਦਾ ਦਿਹਾੜਾ ਤੇ ਜੇਠ ਮਹੀਨੇ ਦੀ ਸੰਗਰਾਂਦ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਪਰਮਾਤਮਾ ਕਰੇ ਸਾਰਿਆਂ ਲਈ ਜੋ ਇਹ ਮਹੀਨਾ ਹੈ ਸੁੱਖਾਂ ਭਰਿਆ ਤੇ ਖੇੜੇ ਵਾਲਾ ਬਤੀਤ ਹੋਵੇ। ਤੇ ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ। ਜੇ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਚਲੋ ਜੀ, ਅੱਜ ਚੱਲਦੇ ਹਾਂ, ਸਾਡੀ ਪੂਰੀ ਤਿਆਰੀ ਹੈ, ਮੈਂ ਤੇ ਮੇਰੀ ਬੇਟੀ ਚੱਲੇ ਹਾਂ ਤੇ ਅਸੀਂ ਪੂਰੇ ਰੈਡੀ ਹਾਂ। ਘਰ ਦਾ ਸਾਰਾ ਕੰਮ ਫਿਨਿਸ਼ ਹੋ ਗਿਆ ਹੈ ਤੇ ਹੁਣ ਜੋ ਹੈ ਅਸੀਂ ਬਾਏ ਬੱਸ ਹੀ ਜਾਵਾਂਗੇ। ਤੇ 12:30 ਦਾ ਟਾਈਮ ਹੈ ਤੇ ਅਸੀਂ ਜੋ ਹੈ ਕੰਮ ਕਰਕੇ ਹੀ ਜਾਣਾ ਸੀਗਾ। ਤੇ ਬਸ ਜੀ, ਹੁਣ ਸਟਾਰਟ ਕਰਦੇ ਹਾਂ ਆਪਣੀ ਜਰਨੀ ਤੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੀ ਖੁਸ਼ੀ ਇੱਕ ਕੁੜੀ ਨੂੰ ਪੇਕੇ ਜਾਣ ਦੀ ਹੁੰਦੀ ਹੈ, ਮੈਨੂੰ ਪਤਾ ਨਹੀਂ ਕਿਉਂ ਮੁਕਤਸਰ ਸਾਹਿਬ ਜਾਣ ਦੀ ਉਨਾ ਹੀ ਚਾਅ ਚੜ੍ਹਦਾ ਹੈ। ਅਤੇ ਬਸ ਜੀ ਆਪਾਂ ਇੱਥੇ ਜੋ ਹੈ ਆਪਣੇ ਜੋ ਮੋਰਨਿੰਗ ਦੇ ਡੇਲੀ ਰੂਟੀਨ ਕੰਮ ਕੰਪਲੀਟ ਕਰ ਲਏ ਸੀਗੇ। ਬਸ ਜੋ ਹੈ ਬੱਸ ਸੀਗੀ 12:20 'ਤੇ, ਬਟ ਸਾਨੂੰ ਕਨਫਿਊਜ਼ਨ ਹੋ ਗਈ 12:40 ਦੀ ਅਤੇ ਅਸੀਂ ਜੋ ਹੈ ਬੱਸ ਲੰਘਾ ਵੀ ਦਿੱਤੀ ਸੀ, ਬਟ ਕੋਈ ਨਾ, ਜੋ ਹੈ ਐਟ ਲਾਸਟ ਸਾਨੂੰ ਬੱਸ ਮਿਲ ਹੀ ਗਈ। ਅਤੇ ਇਸ ਤੋਂ ਪਹਿਲਾਂ ਜੀ ਮੈਂ ਘਰੇ ਹੀ ਸੀਗੀ ਅਤੇ ਮੈਂ ਕਿਹਾ ਕਿਉਂ ਨਾ ਹੁਣ ਜੋ ਹੈ ਦਿਹਾੜੀਆਂ ਨੂੰ ਚਾਹ ਵੀ ਫੜਾ ਜਾਵਾਂ ਅਤੇ ਹਸਬੈਂਡ ਨੂੰ ਥੋੜ੍ਹੀ ਜਿਹੀ ਜੋ ਹੈ ਹੈਲਪ ਹੋ ਜਾਣੀ ਹੈ। ਅਤੇ ਬਸ ਜੀ ਆਪਾਂ ਜੋ ਹੈ ਚਾਹ ਫੜਾ ਕੇ ਫਟਾਫਟ ਜੋ ਹੈ ਰੈਡੀ ਹੋਏ ਅਤੇ ਇਸ ਤੋਂ ਬਾਅਦ ਜੀ ਬੇਟੀ ਵੀ ਆ ਗਈ ਸੀ ਸਕੂਲੋਂ ਅਤੇ ਉਹ ਰੈਡੀ ਹੋਣ ਲੱਗੀ ਹੋਈ ਸੀ ਅਤੇ ਮੈਂ ਜੋ ਹੈ ਬਾਕੀ ਦੇ ਕੰਮ ਫਿਨਿਸ਼ ਕੀਤੇ। ਅਤੇ ਫਟਾਫਟ ਚਾਹ ਫੜਾ ਕੇ ਜੀ ਆਪਾਂ ਜੋ ਹੈ ਆਪਣੇ ਜੋ ਰਹਿੰਦੇ ਕੰਮ ਸੀਗੇ ਉਹ ਸੈੱਟ ਕੀਤੇ ਅਤੇ ਘਰ ਦੀ ਥੋੜ੍ਹੀ ਜਿਹੀ ਸੈਟਿੰਗ ਕੀਤੀ ਅਤੇ ਬਸ ਜੀ ਇਸ 'ਚ ਟਾਈਮ 'ਚ ਹੀ ਅਸੀਂ ਤਿਆਰ ਹੋ ਗਏ। ਅਤੇ ਇੰਨੇ 'ਚ ਹੀ ਜੋ ਹੈ ਬੱਸ ਨਿਕਲ ਗਈ ਅਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਅਤੇ ਫਟਾਫਟ ਹਸਬੈਂਡ ਨੇ ਜੋ ਹੈ ਹਿੰਮਤ ਮਾਰੀ ਅਤੇ ਸਾਨੂੰ ਜੋ ਹੈ ਬੱਸ ਚੜ੍ਹਾ ਕੇ ਆਏ। ਅਤੇ ਬਸ ਜੀ ਅਸੀਂ ਜਾ ਰਹੇ ਸੀਗੇ ਬੱਸ 'ਚ ਅਤੇ ਕਈ ਗੱਲਾਂ ਕੀਤੀਆਂ ਅਤੇ ਜੋ ਹੈ ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ, ਇਵੇਂ ਫਰੀਲੀ ਜੋ ਹੈ ਆਪਾਂ ਜੋ ਹੈ ਕੋਈ ਵੀ ਚੀਜ਼ ਕੈਪਚਰ ਨਹੀਂ ਕਰ ਸਕਦੇ। ਅਤੇ ਫਿਰ ਵੀ ਮੈਂ ਜੋ ਕੋਸ਼ਿਸ਼ ਕੀਤੀ ਕਿ ਬੱਸ ਦਾ ਜੋ ਮਾਹੌਲ ਅਤੇ ਬਾਹਰ ਦਾ ਇਲਾਕਾ ਜੋ ਹੈ ਆਪਾਂ ਜ਼ਰੂਰ ਕੈਪਚਰ ਕੀਤੀ ਹੈ। ਅਤੇ ਬਸ ਜੀ ਜੋੜੀਆਂ ਨਹਿਰਾਂ ਨੂੰ ਟੱਪਦੇ ਹੋਏ ਆਪਾਂ ਪਹੁੰਚ ਗਏ ਸ੍ਰੀ ਮੁਕਤਸਰ ਸਾਹਿਬ ਗੁਰਦੁਆਰਾ ਸਾਹਿਬ, ਜੋ ਕਿ 40 ਮੁਕਤਿਆਂ ਦੀ ਜਗ੍ਹਾ ਹੈ ਅਤੇ ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬੇਦਾਵਾ ਫਾੜਿਆ ਸੀਗਾ 40 ਮੁਕਤਿਆਂ ਦਾ। ਅਤੇ ਉਸ ਤੋਂ ਬਾਅਦ ਜੀ ਆਪਾਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ। ਬਹੁਤ ਹੀ ਵਿਸ਼ਾਲ ਅਤੇ ਵਿਸ਼ਾਲ ਜੋ ਹੈ ਸਰੋਵਰ ਹੈ ਗੁਰਦੁਆਰਾ ਸਾਹਿਬ ਦਾ। ਅਤੇ ਅੱਜ ਜੋ ਹੈ ਸੰਗਰਾਂਦ ਦਾ ਦਿਹਾੜਾ ਸੀਗਾ, ਬਟ ਜੋ ਹੈ ਗਰਮੀ ਬਹੁਤ ਸੀ, ਇਸ ਕਰਕੇ ਸੰਗਤ ਜੋ ਹੈ ਘੱਟ ਦਿਸਦੀ ਸੀ। ਅਸੀਂ ਜੋ ਹੈ ਥੋੜ੍ਹਾ ਜਿਹਾ ਲੇਟ ਹੋ ਗਏ। ਅਤੇ ਇਸ ਤੋਂ ਬਾਅਦ ਜੀ ਆਪਾਂ ਸਾਹਮਣੇ ਜੋ ਹੈ ਤੰਬੂ ਸਾਹਿਬ ਗੁਰਦੁਆਰਾ ਹੈ ਅਤੇ ਮਾਤਾ ਭਾਗ ਕੌਰ ਜੀ ਗੁਰਦੁਆਰਾ ਹੈ ਅਤੇ ਆਪਾਂ ਉੱਥੇ ਜੋ ਹੈ ਪਹੁੰਚੇ ਅਤੇ ਉੱਥੇ ਜੋ ਹੈ ਚੱਲ ਰਿਹਾ ਸੀਗਾ ਚੌਪਹਿਰੇ ਦਾ ਪਾਠ ਚੱਲ ਰਿਹਾ ਸੀਗਾ, ਜੋ ਕਿ ਚੱਲਦਾ ਹੈ ਸੰਗਰਾਂਦ ਵਾਲੇ ਦਿਨ ਜਾਂ ਫਿਰ। ਇਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਜੀ ਕਰਵਾਈ ਦੇਗ ਅਤੇ ਦੇਗ ਕਰਵਾਉਣ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਦਰਬਾਰ ਸਾਹਿਬ। ਸਾਹਮਣੇ ਤੁਸੀਂ ਵੇਖ ਸਕਦੇ ਹੋ। ਅਤੇ ਅੱਜ ਦਾ ਫੁਰਮਾਨ ਅਸੀਂ ਪੜ੍ਹਿਆ ਸ਼ਲੋਕ ਮਹਿਲਾ ਤੀਜਾ ਅਤੇ ਜੇਠ ਮਹੀਨੇ ਦੀ ਸੰਗਰਾਂਦ ਦਾ ਵੀ ਤੁਸੀਂ ਹੁਕਮਨਾਮਾ ਸੁਣ ਸਕਦੇ ਹੋ ਜਾਂ ਪੜ੍ਹ ਸਕਦੇ ਹੋ।
ਤੇ ਇਸ ਤੋਂ ਬਾਅਦ ਜੀ ਸਾਹਮਣੇ ਸੀਗਾ ਵਣ ਦਾ ਦਰਖਤ, ਜਿਸ ਨਾਲ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਹੈ ਆਪਣਾ ਘੋੜਾ ਬੰਨ੍ਹਿਆ ਸੀਗਾ, ਇਹ ਇਤਿਹਾਸ ਲਿਖਿਆ ਹੋਇਆ ਹੈ। ਤੇ ਪਹਿਲਾਂ ਜੋ ਹੈ ਇਹ ਬਾਉਂਡਰੀ ਨਹੀਂ ਸੀਗੀ, ਇਹ ਹੁਣ ਹੀ ਤਿਆਰ ਕੀਤੀ ਗਈ ਹੈ, ਕਿਉਂਕਿ ਸੰਗਤਾਂ ਜੋ ਹੈ ਇਸ ਨੂੰ ਹੱਥ ਲਾਉਂਦੀਆਂ ਨੇ, ਤਾਂ ਜੋ ਹੈ ਇਤਿਹਾਸਿਕ ਚੀਜ਼ ਹੈ, ਤਾਂ ਇਸ ਦੀ ਜੋ ਹੈ ਸੁਰੱਖਿਆ ਲਈ ਜੋ ਹੈ ਇਹ ਬਾਉਂਡਰੀ ਬਣਾਈ ਗਈ ਹੈ। ਤੇ ਇਸ ਤੋਂ ਬਾਅਦ ਜੀ ਆਪਾਂ ਕੀਤੀ ਪਰਿਕਰਮਾ ਤੇ ਇਸ ਤੋਂ ਬਾਅਦ ਜੋ ਹੈ ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ, ਜੋ ਕਿ ਪਿਛਲੇ ਪਾਸੇ ਹੈ ਗੁਰਦੁਆਰਾ ਸਾਹਿਬ ਦੇ। ਤੇ ਆਪਾਂ ਜੋ ਹੈ ਇਸ ਤੋਂ ਬਾਅਦ ਜੀ ਸ਼ਹੀਦ ਗੰਜ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਸਾਹਮਣੇ ਹੀ ਸੀਗੇ। ਤੇ ਉੱਥੇ ਮੱਥਾ ਟੇਕਣ ਤੋਂ ਬਾਅਦ ਜੀ ਆਪਾਂ ਵਾਪਸੀ ਕੀਤੀ। ਇਹ ਬਾਹਰ ਦਾ ਵਿਊ ਹੈ, ਕਿਉਂਕਿ ਅੰਦਰ ਦੇ ਵਿਊ ਦੀ ਜੋ ਹੈ ਅਲਾਊਡ ਨਹੀਂ ਸੀਗਾ, ਤਾਂ ਅਸੀਂ ਬਾਹਰੋਂ ਹੀ ਜੋ ਹੈ ਦਰਬਾਰ ਸਾਹਿਬ ਦਾ ਜੋ ਹੈ ਵਿਊ ਕੈਪਚਰ ਕੀਤਾ ਤੇ ਅਸੀਂ ਕੀਤੀ ਵਾਪਸੀ। ਤੇ ਬਸ ਜੀ ਇਸ ਤੋਂ ਬਾਅਦ ਸਾਡੇ ਕੋਲ ਥੋੜ੍ਹਾ ਜਿਹਾ ਟਾਈਮ ਸੀਗਾ ਤੇ ਅਸੀਂ ਸੋਚਿਆ ਕਿਉਂ ਨਾ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ ਜਾਏ। ਤੇ ਅਸੀਂ ਜੋ ਹੈ ਆਟੋ 'ਚ ਹੋਏ ਸਵਾਰ ਤੇ ਅਸੀਂ ਜੋ ਹੈ ਪਹੁੰਚੇ ਵਿਸ਼ਾਲ ਮੈਗਾ ਮਾਰਟ। ਤੇ ਬਸ ਇਹੀ ਸੀਗਾ ਕਿ ਥੋੜ੍ਹਾ ਜਿਹਾ ਰਾਊਂਡ ਮਾਰੀਏ, ਸ਼ਾਇਦ ਕੋਈ ਆਫਰ ਹੋਵੇ ਜਾਂ ਫਿਰ ਕੋਈ ਵੀ ਚੀਜ਼ ਨਵੀਂ ਮਿਲਦੀ ਹੈ ਤਾਂ ਆਪਾਂ ਜ਼ਰੂਰ ਜੋ ਹੈ ਉਹ ਬਾਏ ਕਰਾਂਗੇ। ਬਸ ਜੀ ਆਪਾਂ ਜੋ ਹੈ ਰੋਡ ਕ੍ਰੋਸ ਕੀਤੀ ਤੇ ਉਸ ਤੋਂ ਬਾਅਦ ਜੀ ਪਹੁੰਚ ਗਏ ਵਿਸ਼ਾਲ ਮੈਗਾ ਮਾਰਟ 'ਚ। ਤੇ ਇੱਥੇ ਨਾ ਹੀ ਕੋਈ ਐਸਾ ਸਾਨੂੰ ਆਫਰ ਲੱਗਿਆ ਤੇ ਨਾ ਹੀ ਕੋਈ ਐਸੀ ਚੀਜ਼ ਪਸੰਦ ਆਈ ਕਿ ਅਸੀਂ ਜੋ ਹੈ ਅੱਜ ਪਰਚੇਸ ਕਰਨੀ ਹੈ। ਤੇ ਬਸ ਜੀ ਇੱਕ ਰਾਊਂਡ ਹੋ ਗਿਆ ਤੇ ਬਸ ਜੀ ਚਾਰੇ ਪਾਸੇ ਵੇਖਿਆ। ਸਭ ਤੋਂ ਜ਼ਿਆਦਾ ਜੋ ਮੈਨੂੰ ਚੰਗਾ ਲੱਗਦਾ ਹੈ ਉਹ ਕਿਚਨ ਵਾਲਾ ਸੈਕਸ਼ਨ ਲੱਗਦਾ ਹੈ। ਤੇ ਜੋ ਮੈਂ ਕਦੇ ਵੀ ਸ਼ੋਪਿੰਗ ਕਰਦੀ ਹਾਂ ਤਾਂ ਜ਼ਿਆਦਾਤਰ ਮੈਂ ਭਾਂਡਿਆਂ ਦੀ ਜਾਂ ਫਿਰ ਜੋ ਹੈ ਕਿਚਨ ਦੀ ਅਸੈਸਰੀ ਦੀ ਹੀ ਸ਼ੋਪਿੰਗ ਕਰਦੀ ਹਾਂ। ਮੈਂ ਜੋ ਹੈ ਦੋ ਰਾਊਂਡ ਲਾਏ, ਬਟ ਮੈਨੂੰ ਕੋਈ ਵੀ ਐਸਾ ਕੁਛ ਜੋ ਹੈ ਸਪੈਸ਼ਲ ਕੁਛ ਹੈ ਜਾਂ ਪਰਚੇਸ ਕਰਨ ਵਾਲਾ ਕੋਈ ਚੀਜ਼ ਇਹੋ ਜਿਹੀ ਲੱਗੀ ਹੀ ਨਹੀਂ ਤੇ ਮੈਂ ਕੁਛ ਵੀ ਪਰਚੇਸ ਨਹੀਂ ਕੀਤਾ। ਤੇ ਨਾ ਹੀ ਕੋਈ ਆਫਰ ਸੀਗਾ ਤੇ ਜੋ ਸਟੀਲ ਦੇ ਭਾਂਡੇ ਸੀਗੇ ਉਹ ਇੰਨੇ ਹੌਲੇ ਸੀਗੇ, ਬਸ ਜੋ ਹੈ ਆਪਾਂ ਤਾਂ ਪਰਚੇਸ ਨਹੀਂ ਕਰ ਸਕਦੇ। ਤੇ ਇਸ ਤੋਂ ਬਾਅਦ ਜੋ ਤੁਸੀਂ ਵੇਖ ਸਕਦੇ ਹੋ ਪੂਰਾ ਜੋ ਹੈ ਮਾਲ ਭਰਿਆ ਹੋਇਆ ਸੀਗਾ, ਪਲਾਸਟਿਕ ਹੀ ਸੀਗਾ ਤੇ ਕਈ ਚੀਜ਼ਾਂ ਇਹੋ ਜਿਹੀਆਂ ਸੀਗੀਆਂ ਜੋ ਪਸੰਦ ਆਉਂਦੀਆਂ ਸੀਗੀਆਂ, ਬਟ ਰੇਟ ਦੇ ਅਕੋਰਡਿੰਗ ਜੋ ਹੈ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਸੀਗੇ। ਬਸ ਜੀ ਇਸੇ ਤਰ੍ਹਾਂ ਜੋ ਹੈ ਮਾਰਕੀਟ 'ਚ ਥੋੜ੍ਹਾ ਦੇਰ ਅਸੀਂ ਸਪੈਂਡ ਕੀਤਾ ਤੇ ਜੂਸ ਵਗੈਰਾ ਪੀ ਕੇ ਅਸੀਂ ਕੀਤੀ ਵਾਪਸੀ। ਤੇ ਬਸ ਜੀ ਇੱਥੇ ਹੀ ਕਰਦੇ ਹਾਂ ਵੀਡੀਓ the and. ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ।